ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਏ ਹਾਂ ਜੀ ਪਿੰਡ ਮਹਿਮਦਪੁਰ, ਨੇੜੇ ਆਦਮਪੁਰ ਜੀ, ਸਰਦਾਰ ਹਰਜਿੰਦਰ ਕੁਮਾਰ ਬਿੱਲਾ ਜੀ ਦੇ ਖੇਤ ਦੇ ਵਿੱਚ। ਉੱਥੇ ਲਾਈ ਹੋਈ ਹੈ ਜੀ ਆਪਾਂ F1 hybrid ਫੁੱਲ ਗੋਭੀ ਵਾਈਟ ਟਾਈਗਰ। ਤੇ ਸਾਡੇ ਨਾਲ ਜੀ ਬਾਈ ਜੀ ਨੇ ਤੇ ਸਾਡੇ ਸਰ ਲਾਲੀ ਜੀ, ਬਾਕੀ ਇਹਨਾਂ ਬਾਰੇ ਜਾਣਕਾਰੀ ਦੇਣਗੇ। ਹਾਂਜੀ ਸਰ।
ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਠੀਕ ਹੋ ਜੀ?
ਬਿਲਕੁਲ ਠੀਕ।
ਤੇ ਕਿਸਾਨ ਵੀਰਾਂ ਨੂੰ ਆਪਣੇ ਫੁੱਲਗੋਭੀ ਵਾਈਟ ਟਾਈਗਰ ਬਾਰੇ ਦੱਸੋ ਜੀ, ਕਿੰਨੇ ਦਿਨਾਂ 'ਚ ਤਿਆਰ ਹੋਊਗੀ, ਕੀ ਖਾਸੀਅਤ ਹੈ, ਕਿਹੜੀ ਕਿਹੜੀ ਬਿਮਾਰੀ ਤੋਂ ਰੋਗ ਰਹਿਤ ਰਹੀ ਹੈ ਜੀ?
ਮੈਂ ਜੀ ਹਰਜਿੰਦਰ ਕੁਮਾਰ ਬਿੱਲਾ, ਸਰਪੰਚ ਮਹਿਮਦਪੁਰ, ਨੇੜੇ ਆਦਮਪੁਰ, ਜ਼ਿਲ੍ਹਾ ਜਲੰਧਰ। ਮੈਨੂੰ 35-40 ਸਾਲ ਹੋ ਗਿਆ ਜੀ ਗੋਭੀ, 40 ਸਾਲ ਹੋ ਗਿਆ ਜੀ ਘੱਟੋ ਘੱਟ ਗੋਭੀ ਲਾਉਂਦਿਆਂ ਨੂੰ।
ਜੀ।
ਇਹ ਜਿਹੜੀ ਵੈਰਾਈਟੀ ਆ ਜੀ ਵਾਈਟ ਟਾਈਗਰ F1, ਇਹ ਬਹੁਤ ਵਧੀਆ ਵੈਰਾਈਟੀ ਆ। 50 ਤੋਂ 55 ਦਿਨ ਚ ਤਿਆਰ ਹੋ ਗਈ ਜੀ, ਮੇਰੇ 55 ਦਿਨ ਚ ਵੱਢ ਹੋਈ ਜੀ।
ਜੀ।
ਔਰ ਇੰਨੀ ਵਧੀਆ, ਇੱਕ ਵੀ ਬੂਟਾ ਇਹਦਾ ਨਰਸਰੀ ਦਾ ਇਹਨਾਂ ਤੋਂ ਲਿਆਂਦੀ ਆ, ਇੱਕ ਵੀ ਬੂਟਾ, ਚਾਰ ਖੇਤ ਦੀ ਨਰਸਰੀ ਲਿਆਂਦੀ, ਇੱਕ ਵੀ ਬੂਟਾ ਨਹੀਂ ਮਰਿਆ। ਦੂਜੀ ਗੱਲ, ਤੀਜੀ ਗੱਲ ਇਹ ਹੈ ਕਿ ਇਹਦੇ ਵਿੱਚ ਬਲਾਈਟ ਰਤਾ, ਝੁਲਸ ਰੋਗ ਰਤਾ, ਬਲਾਈਟ ਦਾ ਕੋਈ ਰੋਗ ਨਹੀਂ।
ਜੀ।
ਨਹੀਂ ਤਾਂ ਆਮ ਵੈਰਾਈਟੀਆਂ ਦੇਸੀ, ਉਹਨਾਂ ਤੇ ਬਲਾਈਟ ਕਾਫੀ ਆਉਂਦੀ ਆ, ਝੁਲਸ ਰੋਗ ਕਾਫੀ ਆਉਂਦਾ ਆ।
ਜੀ।
ਦੂਸਰੀ ਗੱਲ ਹੈ ਕਿ ਪੱਥਰ ਗੋਭੀ ਆ, ਬਹੁਤ ਮਜ਼ਬੂਤ, ਬਹੁਤ ਭਾਰੀ ਮਤਲਬ ਹੈਗੀ ਆ। ਇੱਕ ਦੋ ਦਿਨ ਨਾ ਵੀ ਕੱਟੋ, ਖੜ ਜਾਂਦੀ ਆ, ਕੋਈ ਗੱਲ ਨਹੀਂ, ਮਤਲਬ ਉੱਭਰਦੀ ਨਹੀਂ ਹੈਗੀ।
ਜੀ।
ਨਹੀਂ ਤਾਂ ਆਮ ਗੋਭੀਆਂ ਜਿਹੜੀਆਂ ਹੈਗੀਆਂ ਉਹ ਫੁੱਲ ਜਾਂਦੀਆਂ, ਇਹਦੇ ਵਿੱਚ ਨਹੀਂ ਕੁਝ ਵੀ ਹੈਗਾ।
ਜੀ ਸਰ।
ਤੇ ਵਜ਼ਨ ਬਹੁਤ ਆ, ਕਵਰਿੰਗ ਫੁੱਲ ਆ, ਬਹੁਤ ਤਾਂ ਨਹੀਂ ਪਰ ਕਵਰਿੰਗ ਫੁੱਲ ਆ, ਵਜ਼ਨ ਬਹੁਤ ਆ ਜੀ ਇਹਦੇ ਵਿੱਚ।
ਜੀ।
ਵਜ਼ਨ ਬਹੁਤ ਆ, ਇਹ ਬੜੀ ਵੱਡੀ ਗੱਲ ਆ, ਖਾਸੀਅਤ ਆ। ਗਰੋਥ ਬਹੁਤ ਹੋਈ ਜਲਦੀ, ਅਸੀਂ ਨਹੀਂ ਸਮਝਦੇ ਇੰਨੀ ਗਰੋਥ, ਮਤਲਬ ਪਹਿਲੀ ਵਾਰੀ ਜ਼ਿੰਦਗੀ 'ਚ ਵੈਰਾਈਟੀ ਦੀ ਦੇਖੀ ਆ। ਛੋਟੀ ਜਿਹੀ ਪਨੀਰੀ ਤੋਂ ਮਤਲਬ ਜੀ ਕਿਆ ਪਤਾ ਨਹੀਂ ਕੀ ਹੋ ਜਾਣਾ।
ਜੀ।
ਔਰ ਬਹੁਤ ਵਧੀਆ ਗਰੋਥ ਹੋਈ ਜੀ ਯਕਦਮ, ਮਤਲਬ ਇੱਕ 50-55 ਦਿਨ ਦੇ ਵਿੱਚ ਵਿੱਚ ਗੋਭੀ ਹੋਣੀ ਤਿਆਰ, ਬਹੁਤ ਵੱਡੀ ਗੱਲ ਆ। ਪਹਿਲੀ ਵਾਰੀ ਨਰਸਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਦਾਂ ਦੀ ਵੈਰਾਈਟੀ ਦੇਖੀ।
ਸਰ, ਤੁਸੀਂ ਕਿੰਨੇ ਏਕੜ ਚ ਲਾਈ ਹੋਈ ਹੈ ਇਹ?
ਮੈਂ 4 ਏਕੜ ਲਾਏ ਜੀ।
ਜੀ। ਟਾਈਮ ਟੂ ਟਾਈਮ ਤੁਹਾਨੂੰ ਗਾਈਡੈਂਸ ਮਿਲਦੀ ਰਹੀ?
ਬਿਲਕੁਲ ਜੀ, ਬਿਲਕੁਲ। ਲਾਲੀ ਸਾਹਿਬ ਨਾਲ ਅਸੀਂ ਹਫਤੇ ਦੂਜੇ ਤੀਜੇ ਦਿਨ, ਹਫਤੇ ਬਾਅਦ ਅਸੀਂ ਇਹਨਾਂ ਨਾਲ ਗੱਲ ਕਰਦੇ ਰਹੇ।
ਜੀ ਸਰ।
ਇਹਨਾਂ ਨੇ ਦੱਸਣਾ, ਆਹ ਸਪਰੇਅ ਕਰ ਦਿਓ, ਆਹ ਸਪਰੇਅ ਕਰ ਦਿਓ, ਆਹ ਕਰ ਦਿਓ।
ਜੀ ਸਰ।
ਉਹਦੇ ਨਾਲ ਹੀ ਅਸੀਂ ਮਤਲਬ ਇਹ ਤਿਆਰ ਹੋਈ, ਇੰਨੀ ਕੁ ਕੀਤੀ। ਮੇਰਾ ਤਾਂ ਵੀਰ ਆ ਇਹ, ਮਤਲਬ ਮੇਰਾ ਭਰਾ ਆ, ਅੱਜ ਪਹਿਲੀ ਵਾਰੀ ਸਾਡੇ ਦਰਸ਼ਨ ਦਿੱਤੇ ਨੇ, ਖੇਤ ਦੇ ਵਿੱਚ ਆਏ ਆ। ਮੇਰਾ ਤਾਂ ਵੀਰ ਆ, ਮਤਲਬ ਬਹੁਤ ਪਿਆਰ ਆ ਮੇਰਾ, ਭਰਾਵਾਂ ਵਰਗਾ ਪਿਆਰ ਆ ਮੇਰਾ ਬੱਚਿਆਂ ਦਾ, ਮਤਲਬ ਸਾਡੇ ਸਾਰੇ ਪਰਿਵਾਰ ਦਾ, ਇੱਕ ਪਰਿਵਾਰਕ ਮੈਂਬਰ ਆ। ਪਰ ਫੇਰ ਵੀ ਜਿਹੜਾ ਉਹ ਤੋਂ ਉੱਪਰ ਉੱਠ ਕੇ ਜਿਹੜੀ ਵੈਰਾਈਟੀ ਆ ਜੀ, ਉਹਦੀ ਕੋਈ ਸਿਫਤ ਨਹੀਂ।
ਜੀ ਸਰ।
ਸੋ ਕਿਸਾਨ ਵੀਰਾਂ ਨੂੰ ਫੁੱਲ ਦੱਬੇ ਤੱਕ ਦਿਖਾਓ ਜੀ ਹਰਜਿੰਦਰ ਵੀਰ ਜੀ। ਆਓ ਜੀ, ਪੂਰਾ ਜ਼ੋਰ ਲਾ ਕੇ ਫੁੱਲ ਦੱਬ ਕੇ ਦਿਖਾਓ ਜੀ।
ਆ ਦੇਖਿਓ ਜੀ, ਕਿੰਨੀ ਮਤਲਬ ਟਾਈਟ ਹੈਗੀ ਆ ਇਹ, ਰਤਾ ਨਹੀਂ ਫੁੱਲ ਦੱਬਦਾ ਜੀ। ਆ ਦੇਖਿਓ ਪੱਤੇ ਕਿਦਾਂ ਕਵਰਿੰਗ ਆ, ਮਤਲਬ ਇੱਕ ਵੀ ਪੱਤਾ ਮਤਲਬ ਫੁੱਲ ਨਹੀਂ ਦੱਬਦਾ, ਦੇਖੋ।
ਹੋਰ ਦਿਖਾਓ ਜੀ, ਸਾਹਮਣੇ ਦਿਖਾ ਦਿਓ ਜੀ।
ਹੋਰ।
ਆ।
ਆ ਦੇਖਿਓ ਜੀ, ਆ ਪੂਰੇ ਜ਼ੋਰ ਨਾਲ ਮੈਂ ਅੰਗੂਠਾ ਥੱਲੇ ਮਤਲਬ ਕਰਦਾ, ਪੂਰੇ ਜ਼ੋਰ ਨਾਲ, ਰਤਾ ਨਹੀਂ ਫੁੱਲ ਦੱਬ ਹੋਇਆ। ਦੇਖ ਲਓ ਕਿਤੇ ਵੀ ਮਤਲਬ ਦੱਬ ਹੋਇਆ। ਆਹ ਚੀਜ਼ ਗੋਭੀ ਦੀ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਜੀ, ਜਿੱਦਾਂ ਆਹ ਗੋਭੀ ਜਿਹੜੀ ਉੱਪਰ ਨੂੰ ਜਿੱਦਾਂ ਉੱਠਦੀ ਹੈ ਨਾ, ਇਹ ਵੱਡੀ ਗੱਲ ਹੁੰਦੀ ਆ ਇਹਦੀ। ਬਾਕੀ ਕੰਘੀਆਂ ਬਹੁਤ ਆ ਜੀ, ਪੱਤੇ ਲਾਗੇ ਲਾਗੇ ਬਹੁਤ ਆ ਜੀ, ਪੱਤੇ ਉਹਦੇ ਕਰਕੇ ਜ਼ਿਆਦਾ ਵਜਨ ਹੁੰਦਾ ਜੀ ਗੋਭੀ ਦਾ। ਪੱਤੇ ਲਾਗੇ ਲਾਗੇ ਬਹੁਤ ਆ, ਜਿੰਨੀ ਕੰਘੀ ਹੋਊਗੀ ਉਨੀ ਜ਼ਿਆਦਾ
ਹਰਜਿੰਦਰ ਵੀਰ ਜੀ, ਮਾੜਾ ਜਿਹਾ ਹੋਰ ਫੁੱਲ ਦੱਬ ਕੇ ਦਿਖਾ ਦਿਓ ਕਿਸਾਨ ਵੀਰਾਂ ਨੂੰ, ਐਨ ਤਸੱਲੀ ਕਰਾ ਦਿਓ।
ਆਹ ਲਓ ਜੀ, ਦੇਖਿਓ, ਆਹ ਦੋਨਾਂ ਹੱਥਾਂ ਨਾਲ ਲਓ ਜੀ। ਆਹ ਦੇਖਿਓ, ਦੋਨਾਂ ਹੱਥਾਂ ਨਾਲ ਦੱਬ ਕੇ ਦਿਖਾ ਦੇਣਾ। ਤੇ ਵਾਈਟਨੈਸ ਬੜੀ ਆ ਜੀ।
ਸੋ ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ, ਮਤਲਬ ਆਪਣੀ ਫੁੱਲ ਗੋਭੀ ਵਾਈਟ ਟਾਈਗਰ ਬਾਰੇ, ਮਤਲਬ ਕਿਸਾਨ ਵੀਰਾਂ ਨੂੰ?
ਬਹੁਤ ਵਧੀਆ ਵੈਰਾਈਟੀ ਆ ਜੀ। ਮੇਰਾ ਤਾਂ ਇਹ ਕਹਿਣਾ ਆ, ਵਧੀਆ ਵੈਰਾਈਟੀਆਂ ਲਾਓ, ਵਧੀਆ ਹਲਕਿਆਂ ਬਦਲੇ ਮਤਲਬ ਬੀ ਪਿੱਛੇ ਨਾ ਭੱਜੋ, ਵਧੀਆ ਵੈਰਾਈਟੀਆਂ ਲਾਓ, ਵਧੀਆ ਉਹਦੀ ਪਰਵਰਿਸ਼ ਕਰੋ। ਜਿੰਨੀ ਵੀ ਤੁਹਾਡੀ ਹਿੰਮਤ ਹੈਗੀ ਉਨੀ ਜਗ੍ਹਾ ਲਾਓ, ਵਧੀਆ ਕਰਕੇ ਲਾਓ। ਇਹ ਜਿਹੜੀ ਵਾਈਟ ਟਾਈਗਰ ਆ, ਮੈਂ 40 ਸਾਲ ਦੇ ਵਿੱਚ ਪਹਿਲੀ ਵਾਰੀ ਇਦਾਂ ਦੀ ਵੈਰਾਈਟੀ ਦੇਖੀ। ਇਹ ਤੋਂ ਉੱਪਰ ਕੀ ਕਹਿ ਸਕਦਾ ਮੈਂ? 40 ਸਾਲ ਹੋ ਗਿਆ, ਮੇਰੇ ਪਿਤਾ ਜੀ, ਮੇਰੇ ਬਾਬਾ ਜੀ ਖੇਤੀ ਕਰਦੇ ਸੀ, ਮੇਰੇ ਪਿਤਾ ਜੀ ਕਰਦੇ ਰਹੇ ਕੰਮ ਇਹ। ਤੇ ਉਹ ਤੋਂ ਬਾਅਦ ਮੇਰੀ 65 ਸਾਲ ਦੀ ਉਮਰ ਹੋ ਗਈ। 40 ਸਾਲ ਤੋਂ ਮੈਂ ਘੱਟੋ ਘੱਟ ਨਹੀਂ ਤਾਂ ਜ਼ਿਆਦਾ ਹੋਣਾ, ਪਰ ਇਹ ਕੰਮ ਕਰਦੇ ਨੂੰ ਮੈਨੂੰ, ਸਬਜ਼ੀ ਦਾ ਕੰਮ ਕਰਦੇ ਨੂੰ।
ਸੋ ਵੀਰ ਜੀ, ਵੈਰਾਈਟੀ ਤੋਂ ਤੁਸੀਂ ਬਹੁਤ ਖੁਸ਼ ਹੋ?
ਬਿਲਕੁਲ, ਬਿਲਕੁਲ, ਬਹੁਤ।
ਸੋ ਕਿਸਾਨ ਵੀਰੋ, ਸਾਡੀ ਇਹ ਵੈਰਾਈਟੀ ਬਹੁਤ ਵਧੀਆ ਹੈ। ਸੋ ਇਹ ਵੈਰਾਈਟੀ ਨੂੰ ਕਹਿੰਦਾ ਅਗਸਤ ਸਤੰਬਰ ਦੇ ਵਿੱਚ ਦਿੰਨੇ ਆ। ਸੋ ਆਪਣੇ ਫਾਰਮ ਤੇ ਇਹਨੂੰ ਨਵੰਬਰ ਦੇ ਵਿੱਚ ਵੀ ਲਾ ਕੇ ਟੈਸਟ ਕਰ ਰਹੇ ਆ। ਜੇ ਨਵੰਬਰ ਵਾਲੀ ਦਸੰਬਰ ਦੇ ਵਿੱਚ ਚੱਲੇ ਤਾਂ ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਸੋ ਮਤਲਬ ਅਗਸਤ ਸਤੰਬਰ ਵਾਸਤੇ ਤਾਂ ਬਹੁਤ ਹੀ ਵਧੀਆ ਵੈਰਾਈਟੀ ਹੈ ਜੀ।
ਬਹੁਤ ਵਧੀਆ ਜੀ, ਲਾਲੀ ਸਾਹਿਬ ਆਏ ਆ, ਧੰਨਵਾਦ ਇਹਨਾਂ ਦਾ ਜੀ।
ਜੀ।
Welcome.
ਹਾਂਜੀ ਕਿਸਾਨ ਵੀਰੋ, ਕੋਈ ਵੀ ਵੈਜੀਟੇਰੀਅਨ ਜਾਣਕਾਰੀ ਸੰਬੰਧੀ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ। Thank you.